ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਸ ਦੇ ਚੱਲਦੇ ਲੋਕ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਕਰਨ ਦੇ ਵਾਸਤੇ ਕਈ ਤਰੀਕੇ ਦੇ ਖਤਰਨਾਕ ਸਟੰਟ ਕਰਦੇ ਨੇ ਤੇ ਇਹ ਖਤਰਨਾਕ ਸਟੰਟ ਕਈ ਵਾਰ ਉਹਨਾਂ ਦੀ ਜ਼ਿੰਦਗੀ ਤੇ ਵੀ ਭਾਰੀ ਪੈ ਜਾਂਦੇ ਨੇ ਅਤੇ ਇਹਨਾਂ ਦੇ ਇਹ ਆਖਰੀ ਸਟੰਟ ਵੀ ਹੋ ਸਕਦੇ ਨੇ। ਲੋਕਾਂ 'ਚ ਇਸ ਕਦਰ ਕਰੇਜ਼ ਹੋ ਚੁੱਕਿਆ ਕਿ ਉਹਨਾਂ ਦੇ ਵੱਲੋਂ ਹਰ ਇੱਕ ਥਾਂ ਤੇ ਜਾਣ ਵੇਲੇ ਵੀ ਉਹਨਾਂ ਦੇ ਵੱਲੋਂ ਰੀਲ ਬਣਾਈ ਜਾਂਦੀ ਆ ਜਾਂ ਫਿਰ ਫੋਟੋਆਂ ਕਲਿੱਕ ਕੀਤੀਆਂ ਜਾਂਦੀਆਂ ਨੇ, ਸੋਸ਼ਲ ਮੀਡੀਆ ਤੇ ਆਪਣੇ ਸੋਸ਼ਲ ਅਕਾਊਂਟ ਦੇ ਪੇਜ ਉੱਤੇ ਸ਼ੇਅਰ ਕੀਤੀ ਜਾਂਦੀ ਨੇ, ਲੋਕ ਵੱਧ ਤੋਂ ਵੱਧ ਲਾਈਕ ਕਰਨ, ਕਮੈਂਟ ਕਰਨ। ਇਹਨਾਂ ਚੀਜ਼ਾਂ ਦਾ ਇੰਨਾ ਕਰੇਜ਼ ਹੋ ਗਿਆ ਕਿ ਲੋਕ ਆਪਣੀ ਜਾਨ ਵੀ ਖਤਰੇ ਦੇ ਵਿੱਚ ਪਾ ਲੈਂਦੇ ਨੇ ਤਾਂ ਕਿ ਲੋਕ ਉਹਨਾਂ ਦੀ ਇਹਨਾਂ ਫੋਟੋਆਂ ਨੂੰ ਦੇਖ ਕੇ ਇੰਨਾ ਕੁ ਜਿਹੜਾ ਕਿ ਉਹ ਦੇਖ ਕੇ ਖੁਸ਼ ਹੋਣ ਜਾਂ ਫਿਰ ਉਹਨਾਂ ਦੀ ਪਸੰਦ ਕਰਨ ਤਾਂ ਕਿ ਵੱਧ ਤੋਂ ਵੱਧ ਲਾਈਕ ਹੋਣ। ਲਾਈਕ ਦੇ ਚੱਕਰਾਂ ਦੇ ਵਿੱਚ ਕਈ ਵਾਰ ਲੋਕ ਆਪਣੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾ ਲੈਂਦੇ ਨੇ, ਕਿਉਂਕਿ ਅਸੀਂ ਅਨੇਕਾਂ ਵੀਡੀਓ ਸੋਸ਼ਲ ਮੀਡੀਆ ਤੇ ਦੇਖੇ ਨੇ ਕਿ ਲੋਕ ਕਿਸ ਤਰੀਕੇ ਦੇ ਸਟੰਟ ਕਰਦੇ ਨੇ ਇੱਕ ਰੀਲ ਬਣਾਉਣ ਦੇ ਵਾਸਤੇ। ਉਹ ਇਸ ਗੱਲ ਤੋਂ ਅਣਜਾਣ ਹੁੰਦੇ ਨੇ ਜਾਂ ਫਿਰ ਅਣਜਾਣ ਬਣ ਜਾਂਦੇ ਨੇ ਕਿ ਜਿਹੜਾ ਸਟੰਟ ਅਸੀਂ ਕਰ ਰਹੇ ਹਾਂ ਇਹ ਸਾਡੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਵੀ ਪਾ ਸਕਦਾ ਹੈ। ਹਾਲ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਹੈ, ਸਕਰੀਨ ਤੇ ਤੁਸੀਂ ਵੀ ਦੇਖ ਰਹੇ ਹੋ ਇਸ ਵੀਡੀਓ ਨੂੰ ਕਿ ਇਹ ਦੋ ਨੌਜਵਾਨ ਮੋਟਰਸਾਈਕਲ ਤੇ ਜਾ ਰਹੇ ਨੇ ਤਾਂ ਪਿੱਛੇ ਬੈਠਾ ਨੌਜਵਾਨ ਆਪਣੇ ਮੋਬਾਈਲ ਦੇ ਵਿੱਚ ਚੱਲਦੇ ਮੋਟਰਸਾਈਕਲ ਦੇ ਉੱਤੇ ਇੱਕ ਰੀਲ ਬਣਾਉਂਦਾ ਹੈ ਤਾਂ ਕਿ ਉਹ ਰੀਲ ਬਣਾ ਕੇ ਸੋਸ਼ਲ ਮੀਡੀਆ ਤੇ ਉਸ ਦੇ ਉੱਤੇ ਉਸ ਨੂੰ ਅਪਲੋਡ ਕਰੇ। ਤਾਂ ਰੀਲ ਬਣਾਉਣ ਦੇ ਚੱਕਰਾਂ 'ਚ ਜਿਹੜਾ ਅੱਗੇ ਮੋਟਰਸਾਈਕਲ ਚਲਾ ਰਿਹਾ ਸੀ ਤਾਂ ਉਹ ਵੀ ਇਸ ਰੀਲ ਦੇ ਵਿੱਚ ਆਪਣਾ ਮੂੰਹ ਦਿਖਾਉਂਦਾ ਅਤੇ ਕੈਮਰੇ ਵੱਲ ਦੇਖਦਾ ਤਾਂ ਅੱਗੇ ਉਸ ਦਾ ਧਿਆਨ ਨਹੀਂ ਹੁੰਦਾ, ਜਿਹਦੇ ਚੱਲਦੇ ਰੀਲ ਬਣਾਉਣ ਦੇ ਚੱਕਰਾਂ ਦੇ ਵਿੱਚ ਉਹਨਾਂ ਨੇ ਆਪਣੀ ਜਾਨ ਇਸ ਕਦਰ ਜ਼ੋਖਮ ਦੇ ਵਿੱਚ ਪਾ ਲਈ ਕਿ ਮੰਨ ਲਓ ਕਿ ਇਹ ਉਹਨਾਂ ਦੇ ਵਾਸਤੇ ਆਖਰੀ ਰੀਲ ਹੋ ਗਈ। ਜੀ ਹਾਂ, ਤਾਂ ਦੇਖਿਆ ਜਾਂਦਾ ਕਿ ਹਾਈਵੇ ਤੋਂ ਉਹਨਾਂ ਦਾ ਜਿਹੜਾ ਮੋਟਰਸਾਈਕਲ ਹੈ ਉਹ ਨੀਚੇ ਡਿੱਗ ਜਾਂਦਾ, ਕਿਉਂਕਿ ਉਹਨਾਂ ਦਾ ਧਿਆਨ ਰੀਲ ਬਣਾਉਣ ਵੱਲ ਹੋ ਜਾਂਦਾ ਤਾਂ ਅੱਗੋਂ ਉਹਨਾਂ ਨੇ ਦੇਖਿਆ ਹੀ ਨਹੀਂ ਕਿ ਸਾਡਾ ਮੋਟਰਸਾਈਕਲ ਜਾ ਕਿੱਧਰ ਨੂੰ ਰਿਹਾ। ਜਿਹਦੇ ਚੱਲਦੇ ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਇਸ ਦੇ ਵਿੱਚ ਇੱਕ ਨੌਜਵਾਨ ਨੇ ਆਪਣੀ ਜਾਨ ਗਵਾ ਲਈ ਹੈ। ਸੋ ਅਜਿਹੇ ਖਤਰਨਾਕ ਸਟੰਟ ਨਾ ਕੀਤੇ ਜਾਣ, ਕਿਉਂਕਿ ਦੇਖਿਆ ਜਾਂਦਾ ਅਕਸਰ ਹੀ ਲੋਕ ਗੱਡੀਆਂ ਦੇ ਵਿੱਚ ਵੀ ਜਦੋਂ ਜਾਂ ਫਿਰ ਪਹਾੜਾਂ ਦੇ ਵਿੱਚ ਜਾਂਦੇ ਨੇ ਜਾਂ ਕਿਤੇ ਵੀ ਜਾਂਦੇ ਨੇ ਜਿੱਥੇ ਉਹ ਮਨੋਰੰਜਨ ਕਰਨ ਜਾਂਦੇ ਨੇ ਜਾਂ ਫਿਰ ਡੇਲੀ ਰੂਟੀਨ ਦੇ ਵਿੱਚ ਕੰਮ ਤੇ ਵੀ ਜਾਂਦੇ ਨੇ, ਤਾਂ ਵੀ ਲੋਕਾਂ ਦੇ ਵੱਲੋਂ ਰੀਲ ਬਣਾਈ ਜਾਂਦੀ ਆ, ਫੋਟੋਆਂ ਕਲਿੱਕ ਕੀਤੀਆਂ ਜਾਂਦੀਆਂ ਨੇ, ਚੱਲਦੀ ਗੱਡੀ ਦੇ ਵਿੱਚ ਰੀਲਾਂ ਬਣਾਈਆਂ ਜਾਂਦੀਆਂ ਨੇ, ਚੱਲਦੇ ਮੋਟਰਸਾਈਕਲ ਦੇ ਉੱਤੇ ਅਜਿਹੇ ਸਟੰਟ ਕੀਤੇ ਜਾਂਦੇ ਨੇ ਜੋ ਕਿ ਤੁਹਾਡੇ ਲਈ ਖਤਰੇ ਤੋਂ ਖਾਲੀ ਨਹੀਂ, ਕਿਉਂਕਿ ਜਿਹੜੇ ਅਜਿਹੇ ਖਤਰਨਾਕ ਸਟੰਟ ਤੁਸੀਂ ਕਰਦੇ ਹੋ, ਜਿਨ੍ਹਾਂ ਨੂੰ ਇਸ ਦੀ ਜਾਣਕਾਰੀ ਵੀ ਹੁੰਦੀ ਆ ਜਾਂ ਜੋ ਇਹਨਾਂ ਸਟੰਟਾਂ ਦੀ ਪੂਰੀ ਟ੍ਰੇਨਿੰਗ ਵੀ ਲੈ ਚੁੱਕੇ ਨੇ, ਕਈ ਵਾਰ ਤਾਂ ਉਹ ਵੀ ਅਜਿਹੀ ਚੀਜ਼ ਪਿੱਛੇ ਗਲਤੀ ਹੋ ਜਾਂਦੀ ਆ, ਉਹਨਾਂ ਦੀ ਵੀ ਜਾਨ ਜੋਖਮ ਦੇ ਵਿੱਚ ਪੈ ਜਾਂਦੀ ਹੈ। ਪਰ ਤੁਸੀਂ ਤਾਂ ਕੋਈ ਟ੍ਰੇਨਡ ਵੀ ਨਹੀਂ ਹੋ, ਤਾਂ ਆਪਣੀ ਜਾਨ ਇਸ ਤਰੀਕੇ ਦੇ ਨਾਲ ਜੋਖਮ ਦੇ ਵਿੱਚ ਨਾ ਪਾਇਆ ਕਰੋ।
ਤੁਹਾਡੀ ਜਾਨ ਇੰਨੀ ਕੀਮਤੀ ਹੈ ਕਿ ਪਿੱਛੇ ਤੁਹਾਡੇ ਪਰਿਵਾਰ ਵਾਲੇ ਤੁਹਾਨੂੰ ਉਡੀਕਦੇ ਨੇ, ਤੁਹਾਡੀ ਉਡੀਕ ਕਰਦੇ ਨੇ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਸਹੀ ਸਲਾਮਤ ਘਰੋਂ ਬਾਹਰ ਗਏ ਹੋ ਤਾਂ ਉਸੇ ਤਰੀਕੇ ਦੇ ਨਾਲ ਸਹੀ ਸਲਾਮਤ ਘਰ ਵਾਪਸ ਵੀ ਆਵੋਗੇ। ਪਰ ਤੁਸੀਂ ਰੀਲ ਬਣਾਉਣ ਦੇ ਚੱਕਰ 'ਚ, ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਮਸ਼ਹੂਰ ਕਰਨ ਦੇ ਚੱਕਰਾਂ ਦੇ ਵਿੱਚ ਤੁਸੀਂ ਆਪਣੀ ਜਾਨ ਨੂੰ ਜਿਹੜਾ ਕਿ ਜਾਨ ਦੀ ਬਾਜ਼ੀ ਲਗਾਉਂਦੇ ਹੋ, ਇਹ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦਾ ਹੈ। Bureau report, Chhankata news.